ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਿਛਲੀ ਵੀਡੀਓ ਦੇ ਵਿੱਚ ਅਸੀਂ ਡਿਬੇਟ ਦੀ ਗੱਲ ਕਰ ਰਹੇ ਸੀ ਜਿਹੜੀ ਜਾਵੇਦ ਅਖਤਰ ਸਾਹਿਬ ਦੀ ਹੋਈ ਸੀਗੀ। ਉਸ ਡਿਬੇਟ ਦੇ ਵਿੱਚ ਨਾ ਕਾਫੀ ਸਾਰੇ ਕੁਐਸਚਨਸ ਅਰਾਈਜ਼ ਹੋਏ ਸੀ ਤੇ ਮੇਰਾ ਦਿਲ ਕਰ ਰਿਹਾ ਸੀਗਾ ਵੀ ਉਹਨਾਂ ਕੁਐਸਚਨਸ ਨੂੰ ਅ, ਮਤਲਬ ਪੰਜਾਬੀ 'ਚ ਵੀ ਡਿਸਕਸ ਕੀਤਾ ਜਾਵੇ ਤਾਂ ਕਿ ਪੰਜਾਬੀ ਆਡੀਅੰਸ ਜਿਹੜੀ ਆ ਉਹ ਵੀ ਇਹਦੇ 'ਚ ਪਾਰਟਿਸਿਪੇਟ ਕਰੇ, ਰਾਈਟ? ਤਾਂ ਉਹਦੇ 'ਚ ਇੱਕ ਕੁਐਸਚਨ ਇਹ ਸੀਗਾ ਅ, ਕਿ ਇਨਸਾਫ ਜਿਹੜਾ ਹੈਗਾ ਉਹ ਹਿਊਮਨ ਕਨਸੈਪਟ ਹੈ, ਠੀਕ ਹੈ? ਕਹਿੰਦੇ ਕਿ ਨੇਚਰ ਇਨਸਾਫ ਨਹੀਂ ਕਰਦੀ। ਇਹ ਕੁਐਸਚਨ ਸੀਗਾ ਉਹਨਾਂ ਦਾ। ਉਹ ਕਹਿੰਦੇ ਕਿ ਵੀ ਜੇ ਸ਼ੇਰ ਹਿਰਨ ਨੂੰ ਖਾ ਜੇ ਤਾਂ ਉਹਨੂੰ ਕੋਈ ਸਜ਼ਾ ਨਹੀਂ ਮਿਲਦੀ, ਐਂ ਕਿਉਂ ਹੈ? ਅਗਰ ਜੇ ਅ, ਇਨਸਾਫ ਅ, ਹਰ ਕਿਤੇ ਲਾਗੂ ਹੁੰਦਾ, ਨੇਚਰ 'ਚ ਵੀ ਇਹ ਚੀਜ਼ ਵੈਲਿਡ ਹੁੰਦੀ, ਤਾਂ ਫਿਰ ਸ਼ੇਰ ਨੂੰ ਹਿਰਨ ਨੂੰ ਖਾਣ ਤੋਂ ਬਾਅਦ ਸਜ਼ਾ ਮਿਲਣੀ ਚਾਹੀਦੀ ਸੀ।
ਜਿਹੜਾ ਨੋ ਡਾਊਟ ਜਿਹੜਾ ਇਨਸਾਫ ਤੇ ਅ, ਨਾ ਇਨਸਾਫੀ ਵਾਲਾ ਕਨਸੈਪਟ ਆ ਨਾ, ਉਹ ਨੇਚਰ ਦਾ ਨਹੀਂ ਹੈਗਾ, ਉਹ ਹਿਊਮਨ ਕਨਸੈਪਟ ਹੀ ਹੈ।
ਹੂੰ
ਨੇਚਰ ਦੇ ਵਿੱਚ ਸਿਰਫ ਤੇ ਸਿਰਫ ਬੈਲੈਂਸ ਹੈ।
ਹੂੰ ਹੂੰ
It's all about balance. ਅਗਰ ਆਪਾਂ ਕਹੀਏ ਕਿ ਹੁਣ ਅਗਰ ਆਪਾਂ ਹਿਊਮਨ ਨੂੰ ਐਨੀਮਲਸ ਨਾਲ ਕੰਪੈਰੀਜ਼ਨ ਕਰ ਰਹੇ ਹਾਂ, ਤੇ ਮੈਨੂੰ ਲੱਗਦਾ the very first step is not the appropriate step.
ਹੂੰ
ਅਗਰ ਅਸੀਂ ਹਵਾ ਨੂੰ, ਹਨੇਰੀ ਨੂੰ, ਰੁੱਖਾਂ, ਆਪਾਂ ਕਹਿੰਦੇ ਹਾਂ ਕਿ ਹਨੇਰੀ ਅ, ਰੁੱਖਾਂ ਨੂੰ ਅ, ਵੱਢ ਕੇ ਲੈ ਜਾਂਦੀ ਹੈ ਜਾਂ ਅ, ਤੋੜ ਕੇ ਉਖਾੜ ਦਿੰਦੀ ਹੈ, ਹੈ ਨਾ?
ਉਖਾੜ ਦਿੰਦੀ ਹੈ।
ਤਾਂ ਮੈਂ ਆਪਾਂ ਕਿੱਦਾਂ ਕੰਪੈਰੀਜ਼ਨ ਕਰ ਸਕਦੇ ਹਾਂ ਕਿ ਹਿਊਮਨ ਤੇ ਐਨੀਮਲਸ ਤੇ ਪਲਾਂਟਸ ਦਾ ਆਪਸ ਦੇ ਵਿੱਚ?
ਹੂੰ
because human plants ਦੇ ਵਿੱਚ ਸਿਰਫ ਪਲਾਂਟਸ ਦੇ ਵਿੱਚ ਲਾਈਫ ਹੁੰਦੀ ਹੈ, ਐਨੀਮਲਸ ਦੇ ਵਿੱਚ ਲਾਈਫ ਪਲੱਸ ਫੀਲਿੰਗ ਹੁੰਦੀ ਹੈ, ਹਿਊਮਨ ਵਿੱਚ life plus feeling plus thinking ਹੁੰਦੀ ਹੈ, ਕੌਨਸ਼ੀਅਸਨੈਸ ਹੁੰਦੀ ਹੈ।
ਹੂੰ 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 ਹੂੰ
ਤਾਂ ਫਿਰ ਇਹ ਤਾਂ ਕੰਪੈਰੀਜ਼ਨ ਹੀ ਨਹੀਂ ਬਣਦਾ ਮੇਰੇ ਅਕੋਰਡਿੰਗ।
ਆਪਾਂ ਇਹ ਕਰ ਲੈਂਦੇ ਹਾਂ ਕਿ ਅ, ਆਪਾਂ ਅ, ਇਹਨਾਂ ਨੂੰ ਆਪਸ 'ਚ ਕੰਪੇਅਰ ਨਹੀਂ ਕਰਦੇ, ਪਰ ਆਪਾਂ ਇਹਨਾਂ ਨੂੰ ਇੰਡੀਵਿਜੂਅਲੀ ਡਿਸਕਸ ਕਰ ਲੈਂਦੇ ਹਾਂ।
ਹੂੰ ਹੂੰ
ਜਿਵੇਂ ਮੰਨ ਲਈਏ ਆਪਾਂ ਸਿਰਫ ਜਾਨਵਰਾਂ ਤੇ ਆ ਜਾਏ, ਆਪਾਂ ਹਿਊਮਨ ਇੱਕ ਵਾਰ ਸਾਈਡ ਤੇ ਰੱਖ ਦਿੰਦੇ ਹਾਂ।
ਹੂੰ
ਜੇ ਸ਼ੇਰ ਹਿਰਨ ਨੂੰ ਖਾ ਰਿਹਾ ਹੈ ਤਾਂ ਉਹਦਾ ਜਿਹੜਾ ਨੇਚਰ ਦੇ ਅਕੋਰਡਿੰਗ ਉਹਨੂੰ ਕੋਈ ਸਜ਼ਾ ਨਹੀਂ ਮਿਲਣੀ ਵੀ ਉਹਨੇ ਇੱਕ ਜਾਨਵਰ ਨੇ ਜਾਨਵਰ ਨੂੰ ਖਾ ਲਿਆ।
ਜਿਹੜੇ ਐਨੀਮਲਸ ਹੁੰਦੇ ਆ ਜਾਂ ਪੰਛੀ ਹੁੰਦੇ ਆ ਨਾ, ਇਹ ਸਾਰੇ ਇਨਸਟਿੰਕਟ ਤੇ ਚੱਲਦੇ ਆ। ਇਹ ਹੁਕਮ ਦੇ ਵਿੱਚ ਡਿਵਾਈਨ ਆਰਡਰ ਦੇ ਅਕੋਰਡਿੰਗ ਚੱਲਦੇ ਆ।
ਓਕੇ।
ਉਹ ਆਪਣੀ ਕੌਨਸ਼ੀਅਸਨੈਸ ਕੌਨਸ਼ੀਅਸਨੈਸ ਨਾਲ ਨਹੀਂ ਚੱਲ ਰਹੇ, ਉਹ ਸੋਚ ਕੇ ਨਹੀਂ ਚੱਲ ਰਹੇ ਕਿ ਮੈਂ ਕਿਹਨੂੰ ਕਿਵੇਂ ਕਰਨਾ ਆ।
ਹੂੰ
ਉਹ ਆਟੋਮੈਟਿਕਲੀ ਇੱਕ ਨੈਚੁਰਲ ਫਲੋ ਆਫ ਮੂਵਮੈਂਟ ਹੈ ਜੋ ਨੇਚਰ ਦੇ ਵਿੱਚ ਹੈਗਾ ਆ।
ਮਤਲਬ ਉਹ ਤੁਸੀਂ ਕਹਿ ਰਹੇ ਹੋ ਕਿ ਉਹ ਫ੍ਰੀ will ਨਹੀਂ ਹੁੰਦੀ ਉਹਨਾਂ ਦੀ?
ਹੂੰ ਉਹਨਾਂ ਦੀ ਫਰੀ will ਨਹੀਂ ਹੁੰਦੀ ਗੀ, ਬਟ ਹਾਂ ਉਹਨਾਂ ਦੇ ਵਿੱਚ ਇੱਕ ਨੈਚੁਰਲ ਪ੍ਰੋਸੈਸ ਹੁੰਦੀ ਹੈ। ਜਿੱਦਾਂ ਹੁਣ ਓਵਰਆਲ ਵੀ ਦੇਖੀਏ ਤਾਂ ਪੋਪੂਲੇਸ਼ਨ ਮੇਨਟੇਨ ਕਰਨ ਵਾਸਤੇ ਵੀ ਇਕੋਲੋਜੀ ਦੇ ਬੇਸ 'ਤੇ ਆਪਾਂ ਕਹਿ ਸਕਦੇ ਹਾਂ ਕਿ ਅ, ਉਹਨੂੰ ਮੇਨਟੇਨ ਕਰਨ ਵਾਸਤੇ ਇਨਸਾਨ ਅ, ਇੱਕ ਜਾਨਵਰ ਨੇ ਦੂਸਰੇ ਜਾਨਵਰ ਨੂੰ ਖਾਣਾ ਹੈ, because ਉਹ ਉਹਦਾ ਫੂਡ ਹੈ।
ਹੂੰ ਹੂੰ
ਇੱਕ ਬਾਡੀ ਦੂਸਰੀ ਬਾਡੀ ਨੂੰ ਖਾ ਰਹੀ ਹੈ, ਹੈ ਨਾ?
ਹੂੰ ਹੂੰ
ਬਟ ਹਿਊਮਨ ਲੈਵਲ 'ਤੇ ਆਪਾਂ ਉਹਨੂੰ ਇਮੋਸ਼ਨਲ ਲੈਵਲ 'ਤੇ ਸੋਚ ਰਹੇ ਕਿ ਹਾਏ ਵਿਚਾਰਾ ਅ, ਹਿਰਨ ਹੈ, ਉਹਨੂੰ ਸ਼ੇਰ ਖਾ ਰਿਹਾ ਹੈ, ਸ਼ੇਰ ਬਹੁਤ ਗਲਤ ਚੀਜ਼ ਹੈ, ਹਿਰਨ ਵਿਚਾਰਾ, ਮਤਲਬ ਇੱਕ ਵਿਚਾਰਾਪਨ ਆ ਗਿਆ ਉਹਦੇ ਵਿੱਚ, ਆਪਣਾ ਉਹਦੇ ਪ੍ਰਤੀ ਆ ਗਿਆ।
ਹੂੰ ਹੂੰ ਮਤਲਬ ਜਾਨ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਜਾਨਵਰਾਂ ਦੇ ਕੋਈ ਕਰਮ ਨਹੀਂ ਹੁੰਦੇ?
ਜਾਨਵਰਾਂ ਜਾਨਵਰਾਂ ਜਿਹੜੇ ਜਾਨਵਰ ਜਨਮ ਲੈਂਦੇ ਨੇ ਨਾ, ਉਹ ਆਪਣਾ ਕਰਮ ਪੇ ਕਰਨ ਵਾਸਤੇ ਲੈਂਦੇ ਨੇ, which is not in a wrong way ਕਿ ਉਹ ਗਲਤ ਤਰੀਕੇ ਨਾਲ ਆਪਣਾ ਕਰਮ ਪੇ ਕਰਨ ਵਾਸਤੇ ਲੈਂਦੇ ਨੇ।
ਹੂੰ
ਉਹਨਾਂ ਦਾ ਇੱਕ ਕਾਰਮਿਕ ਡੈਟ ਹੁੰਦਾ ਆ ਜਿਹਨੂੰ ਕਲੀਅਰ ਕਰਨ ਵਾਸਤੇ ਉਹ ਜਨਮ ਲੈਂਦੇ ਨੇ।
ਹੂੰ
ਉੱਥੇ ਉਹ ਕੋਈ ਨਵਾਂ ਕਰਮ ਨਹੀਂ ਕ੍ਰੀਏਟ ਕਰ ਰਹੇ ਹੁੰਦੇ, because karma is all about awareness and intention.
ਠੀਕ ਹੈ। ਸੋ ਐਨੀਮਲਸ ਦੀ ਕੋਈ ਵੀ ਇੰਟੈਂਸ਼ਨ ਨਹੀਂ ਹੈ, ਕਿਉਂਕਿ ਆਪਾਂ ਆਲਰੇਡੀ ਡਿਸਕਸ ਕਰ ਚੁੱਕੇ ਹਾਂ ਕਿ ਐਨੀਮਲਸ ਇੰਸਟਿੰਕਟਸ ਤੇ ਤੇ ਡਿਵਾਈਨ ਆਰਡਰ, ਜਿਹਨੂੰ ਆਪਾਂ ਹੁਕਮ ਕਹਿੰਦੇ ਆ, ਉਹਦੇ ਉਹਦੇ ਅਕੋਰਡਿੰਗ ਹੀ ਚੱਲ ਰਹੇ ਹੁੰਦੇ ਨੇ।
ਜਿਹੜਾ ਜਾਨਵਰਾਂ ਵਾਸਤੇ ਡਿਵਾਈਨ ਆਰਡਰ ਹੈ ਜਾਂ ਹੁਕਮ ਜਿਹਨੂੰ ਤੁਸੀਂ ਕਹਿ ਰਹੇ ਹੋ, ਤੁਸੀਂ ਉਹਨੂੰ ਥੋੜਾ ਜਿਹਾ ਡਿਫਾਈਨ ਕਰ ਸਕਦੇ ਹੋ ਹੋਰ?
ਜਾਨਵਰਾਂ ਵਾਸਤੇ ਸਿਰਫ ਹੁਕਮ ਹੈ, ਨੈਚੁਰਲ ਫਲੋ ਆਫ ਮੂਵਮੈਂਟ, ਜੋ ਜਿੱਦਾਂ ਚੱਲ ਰਿਹਾ, ਇੰਸਟਿੰਕਟ ਤੁਸੀਂ ਸਮਝਦੇ ਹੋ ਨਾ ਕਿ ਮੈਂ
ਹਾਂ, ਸਿਰਫ ਹਾਂ। ਹਾਂ, ਤੁਸੀਂ ਇੱਕ ਵਾਰ ਇਨਸਟਿੰਕਟ ਨੂੰ ਪੰਜਾਬੀ ਦੇ ਵਿੱਚ ਡਿਫਾਈਨ ਕਰ।
It's like ਇੰਟਿਊਸ਼ਨ, ਸਾਹਮਣੇ ਜੋ ਆਇਆ ਮੈਂ without any logic, without any ਸੋਚਿਆ, ਉਹਨੂੰ ਉਹਦੇ ਤੇ ਐਕਟ ਕਰਤਾ, ਠੀਕ ਹੈ। ਜਾਂ ਫਿਰ ਮੈਂ ਆਪਣੇ ਡਿਫੈਂਸ ਵਿੱਚ ਕੀਤਾ, ਜਾਂ ਫਿਰ ਮੈਂ ਆਪਣੇ ਨੈਚੁਰਲ ਨੇਚਰ ਆਪਣੇ ਨੇਚਰ ਦੇ ਅਕੋਰਡਿੰਗ ਕੀਤਾ।
ਓਕੇ। ਹੂੰ
ਉਹ ਚੀਜ਼ ਹੁੰਦੀ ਹੈ ਕਿ ਨੈਚੁਰਲ ਫਲੋ ਆਫ ਮੂਵਮੈਂਟ ਦੇ ਵਿੱਚ ਚੱਲਦੇ ਆ ਜੋ ਐਨੀਮਲਸ ਹੁੰਦੇ ਆ, ਹੈ ਨਾ।
ਹੂੰ
ਹੁਣ ਡੋਗ ਹੈ, ਡੋਗ ਦੀ ਲੋਇਲਟੀ ਲਈ ਉਹ ਬਹੁਤ ਮਸ਼ਹੂਰ ਹੈਗਾ ਆ, ਠੀਕ ਹੈ।
ਰਾਈਟ।
ਉਹਨੂੰ ਕਿਸੇ ਨੇ ਸਿਖਾਇਆ ਥੋੜ੍ਹੀ ਹੈ ਕਿ ਹਾਂ ਤੂੰ ਲੋਇਲ ਹੋਣਾ ਹੈ, that is its his nature, its nature, ਹੈ ਨਾ।
ਹੂੰ
ਹੁਣ ਉਹ ਇਨਸ ਉਹ ਮੰਨ ਲਓ ਉਹਦੇ ਨਾਲ ਆਪਾਂ ਮਾੜਾ ਵੀ ਕਰ ਰਹੇ ਹਾਂ, ਸਾਰਾ ਦਿਨ ਆਪਾਂ ਉਹਨੂੰ ਡਾਂਟਿਆ, ਸ਼ਾਮ ਨੂੰ ਫਿਰ ਉਹ ਆ ਕੇ ਆਪਣੇ ਕੋਲ ਬੈਠ ਜਾਂਦਾ ਆ, ਹੈ ਨਾ।
ਓਕੇ। ਹੂੰ
that is called ਕਿ ਉਹਨਾਂ ਦੇ ਸਾਹਮਣੇ ਜੋ ਆ ਰਿਹਾ ਨਾ, ਉਹ ਬਸ ਉਹਨੂੰ ਅਡੈਪਟ ਕਰ ਰਹੇ ਨੇ, that's it.
ਪਰ ਬਾਈ ਬਰਥ ਇਨਸਾਨ ਵੀ ਤਾਂ ਇਹੋ ਜਿਹਾ ਹੀ ਨਹੀਂ ਹੁੰਦਾ। ਬੱਚੇ ਦੇ ਦੋ ਥੱਪੜ ਮਾਰੋ, ਉਹ ਵੀ ਤਾਂ ਆਪਣੇ ਕੋਲ ਆ ਕੇ ਬਹਿ ਜਾਂਦਾ ਹੈ, ਦੁਬਾਰਾ ਹੋ ਜਾਂਦਾ ਹੈ।
That is by ਉਹੀ ਤੇ ਮੈਂ ਕਹਿਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਉਹ ਇੰਸਟਿੰਕਟ ਨਾਲ ਚੱਲਦੇ ਨੇ।
ਹੂੰ
ਬੱਚੇ ਵੀ ਸਟਾਰਟਿੰਗ ਵਿੱਚ ਇੰਸਟਿੰਕਟ ਨਾਲ ਚੱਲਦੇ, ਜੋ ਉਹਨਾਂ ਨੂੰ ਸਹੀ ਲੱਗਦਾ, ਮਤਲਬ ਸਹੀ ਨਹੀਂ ਲੱਗਦਾ, ਜੋ ਉਹਨਾਂ ਦਾ ਨੈਚੁਰਲ ਫਲੋ ਹੁੰਦਾ ਨਾ, ਉਹ ਉਹੀ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਠੀਕ ਹੈ।
ਸਿਮਿਲਰਲੀ, ਕਿਉਂਕਿ ਆਪਾਂ ਇਹ ਵੀ ਗੱਲ ਕਹਿੰਦੇ ਆ ਕਿ ਬੱਚਿਆਂ ਦੀ ਕੌਨਸ਼ੀਅਸਨੈਸ ਕਾਫੀ ਲੇਟ ਜਾ ਕੇ ਡਿਵੈਲਪ ਹੁੰਦੀ ਹੈ, ਹੈ ਨਾ, ਜੋ ਮੈਂਟਲੀ ਲੈਵਲ 'ਤੇ ਹੁੰਦੀ ਹੈ। ਸੋ ਜਿੰਨਾ ਚਿਰ ਉਹ ਡਿਵੈਲਪ ਨਹੀਂ ਹੁੰਦੀ, ਤਾਂ ਜਿੱਦਾਂ ਸਨੇਕਸ ਤੋਂ ਆਪਾਂ ਸਾਰੇ ਡਰਦੇ ਹਾਂ ਬਹੁਤ ਜ਼ਿਆਦਾ, ਹੈ ਨਾ।
ਹੂੰ ਹੂੰ
ਆਪਾਂ ਨੂੰ ਲੱਗਦਾ ਕਿ ਸੱਪ ਦੂਰੋਂ ਦੇਖ ਕੇ ਆਪਾਂ ਨੂੰ ਪਤਾ ਲੱਗ ਜਾਂਦਾ ਇਹ ਇਹਦੇ ਵਿੱਚ ਜ਼ਹਿਰ ਹੈ, ਇਹਨੇ ਡੰਗ ਡੱਸ ਲੈਣਾ, ਬੰਦਾ ਮਰ ਵੀ ਸਕਦਾ। ਬੱਚਿਆਂ ਨੂੰ ਬਹੁਤ ਰੇਅਰ ਸੱਪ ਡੰਗਦੇ ਆ, ਬਹੁਤ ਰੇਅਰ।
ਹੂੰ
ਉਹ ਬਹੁਤ ਕੰਫਰਟੇਬਲ ਹੁੰਦੇ ਆ ਸੱਪ ਦੇ ਨਾਲ, ਹੈ ਨਾ।
ਹੂੰ
ਸੋ ਉਹ ਵੀ ਆਪਣਾ ਨੈਚੁਰਲ ਜਿਹੜਾ ਆਪਣਾ ਨੈਚੁਰਲ ਰੂਪ ਪ੍ਰੈਜ਼ੈਂਟ ਕਰ ਰਿਹਾ ਹੁੰਦਾ ਆ। ਉਹ ਜਿਹੜਾ ਐਨੀਮਲ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਵੀ ਆਪਣਾ ਨੈਚੁਰਲ ਵੇ ਹੀ ਪ੍ਰੈਜ਼ੈਂਟ ਕਰ ਰਿਹਾ ਹੁੰਦਾ ਆ। ਉਹ ਸਿਰਫ ਡਿਫੈਂਸ ਦੇ ਵਿੱਚ ਅਟੈਕ ਕਰਦਾ ਹਮੇਸ਼ਾ, ਤੇ ਬੱਚਿਆਂ ਤੋਂ ਉਹਨੂੰ ਕਦੀ ਵੀ ਉਹ ਵਾਲੀ ਵਾਈਬ੍ਰੇਸ਼ਨ ਜਾਂ ਉਹ ਵਾਲੀ ਐਨਰਜੀ ਹੀ ਨਹੀਂ ਮਿਲਦੀ, ਆਉਂਦੀ ਹੀ ਨਹੀਂ।
ਡਰ ਵਾਲੀ ਵਾਈਬ੍ਰੇਸ਼ਨ ਆਉਂਦੀ ਹੀ ਨਹੀਂ, ਕਿਉਂਕਿ ਬੱਚੇ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਨਾ ਵੀ ਇਹ ਸੱਪ ਹੈ ਤੇ ਇਹ ਡੰਗ।
ਹਾਂ, ਵੀ ਇਹ ਸੱਪ ਹੈ ਤੇ ਡੰਗ ਵੀ ਸਕਦਾ ਆ। ਸੋ ਇਸ ਕਰਕੇ ਉਹ ਬਹੁਤ ਕੰਫਰਟੇਬਲ ਹੁੰਦੇ ਆ, ਦੋਨੋਂ ਆਪਣਾ ਨੈਚੁਰਲ ਨੇਚਰ ਹੀ ਪ੍ਰੈਜ਼ੈਂਟ ਕਰ ਰਹੇ ਹੁੰਦੇ ਨੇ।
ਹੂੰ ਮਤਲਬ ਹੁਣ ਇਹਦੇ 'ਚ ਆਪਾਂ ਇਹ ਸਮਝ ਸਕਦੇ ਹਾਂ ਵੀ ਕਾਰਮਿਕ ਕਨੈਕਸ਼ਨ ਸਿਰਫ ਹਿਊਮਨ ਲੈਵਲ ਤੇ ਹੁੰਦੇ ਆ, ਇਹ ਕਹਿ ਦਈਏ ਆਪਾਂ?
ਕਾਰਮਿਕ ਕਨੈਕਸ਼ਨਸ ਹਿਊਮਨ ਲੈਵਲ ਤੇ ਹੁੰਦੇ ਆ। ਕਾਰਮਿਕ ਡੈਟ ਜਿਹੜਾ ਹੁੰਦਾ ਆ, ਉਹ ਇਨਸਾਨ ਜਦੋਂ ਐਜ਼ ਅ ਐਨੀਮਲ ਬਰਥ ਲੈਂਦਾ ਆ, ਉਹ ਉਹਨੂੰ ਜਸਟ ਥੋੜ੍ਹਾ ਜਿਹਾ ਰਿਲੈਕਸ ਜਾਂ ਪੇ ਕਰਨ ਵਾਸਤੇ, ਬਹੁਤ ਜ਼ਿਆਦਾ ਜਦੋਂ ਕਿਸੇ ਦਾ ਹੈਵੀ ਕਰਮਾ ਹੋ ਜਾਂਦਾ ਆ ਨਾ, ਤਾਂ ਉਸ ਟਾਈਮ ਉਹਨੂੰ ਐਜ਼ ਅ ਐਨੀਮਲ ਉਹ ਬਰਥ ਲੈ ਸਕਦਾ ਆ। ਬਟ ਇਹ ਵੀ not in a wrong way, ਕੋਈ ਪਨਿਸ਼ਮੈਂਟ ਨਹੀਂ ਹੁੰਦੀ, just to relax for some time ਤੇ ਆਪਣੇ ਆਪ ਆਪਣਾ ਜੋ ਡੈਟ ਹੈ ਕਲੀਅਰ ਕਰਨ ਵਾਸਤੇ।
ਓਕੇ। ਹੂੰ
ਜਿਵੇਂ ਆਪਾਂ ਪਿਛਲੀ ਵੀਡੀਓ 'ਚ ਸੱਪ ਦੀ ਐਗਜ਼ਾਮਪਲ ਦਿੱਤੀ ਸੀਗੀ, ਹੈ ਨਾ, ਕਿ ਅਗਰ
ਹੂੰ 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 ਫਿਰ ਇਹਦੇ ਤੋਂ ਇਹ 'ਚ ਇੱਕ ਚੀਜ਼ ਇਹ ਵੀ ਤਾਂ ਅ, ਮਤਲਬ ਕੁਐਸਚਨ ਅਰਾਈਜ਼ ਹੋ ਸਕਦਾ ਵੀ ਆਪਾਂ ਕਹਿ ਰਹੇ ਹਾਂ ਕਿ ਜਾਨਵਰ ਜਿਹੜੇ ਉਹ ਨੈਚੁਰਲ ਡਿਵਾਈਨ ਆਰਡਰ ਦੇ ਵਿੱਚ ਚੱਲਦੇ ਆ, ਠੀਕ ਹੈ, ਕਿਉਂਕਿ ਉਹਨਾਂ 'ਚ ਉਹ ਕੌਨਸ਼ੀਅਸ ਨਹੀਂ ਹੁੰਦੇ, ਉਹ ਇਨਸਟਿੰਕਟ ਤੇ ਚੱਲਦੇ ਆ। That means ਜੇ ਇਨਸ਼- ਇਨਸਾਨ ਕੋਲ ਕੌਨਸ਼ੀਅਸਨੈਸ ਹੈ ਤਾਂ ਡਿਵਾਈਨ ਆਰਡਰ ਤੋਂ ਬਾਹਰ ਹੋ ਗਏ?
ਨਹੀਂ, ਨਹੀਂ, ਉਹ ਡਿਵਾਈਨ ਆਰਡਰ ਤੋਂ ਬਾਹਰ ਨਹੀਂ ਹੋ ਗਿਆ। ਡਿਵਾਈਨ ਆਰਡਰ ਦੇ ਵਿੱਚ ਚੱਲਣਾ ਹੀ ਤਾਂ ਇਨਸਾਨ ਦਾ ਮੇਨ ਮੋਟਿਵ, ਮੇਨ ਚੀਜ਼ ਹੋਣੀ ਚਾਹੀਦੀ ਹੈ ਕਿ ਡਿਵਾਈਨ ਆਰਡਰ ਦੇ ਅਕੋਰਡਿੰਗ ਨਹੀਂ ਆਪਾਂ ਚੱਲ ਰਹੇ, ਤਾਂ ਹੀ ਤਾਂ ਸਾਰਾ ਕੁਝ ਹੋ ਰਿਹਾ ਹੈ ਦੁਨੀਆ ਦੇ ਵਿੱਚ।
ਹੂੰ
ਅਸੀਂ ਕਹਿੰਦੇ ਹਾਂ ਕਿ ਰੇਪ ਹੋ ਰਹੇ ਨੇ, ਅਸੀਂ ਕਹਿੰਦੇ ਹਾਂ ਮਰਡਰਸ ਹੋ ਰਹੇ, ਅਸੀਂ ਕਹਿੰਦੇ ਹਾਂ ਚੋਰੀਆਂ ਹੋ ਰਹੀਆਂ, ਇਨਸਾਨ ਇਨਸਾਨ ਦਾ ਦੁਸ਼ਮਣ ਹੈ, ਕਿਉਂਕਿ ਅਸੀਂ ਡਿਵਾਈਨ ਆਰਡਰ ਦੇ ਵਿੱਚ ਚੱਲ ਨਹੀਂ ਰਹੇ, ਅਸੀਂ ਉਹਦੇ ਅਗੇਂਸਟ ਚੱਲ ਰਹੇ ਹਾਂ। That's why ਉਹ ਚੀਜ਼ਾਂ ਹੋ ਰਹੀਆਂ ਨੇ।
ਇੱਕ ਵਾਰ ਦੁਬਾਰਾ ਤੋਂ ਤੁਸੀਂ ਡਿਵਾਈਨ ਆਰਡਰ ਨੂੰ ਫਿਰ ਤੋਂ ਐਕਸਪਲੇਨ ਕਰ।
ਡਿਵਾਈਨ ਆਰਡਰ ਮਤਲਬ ਐਜ਼ ਅ ਸੋਲ ਲੈਵਲ 'ਤੇ ਜਦੋਂ ਆਪਾਂ ਕਿਸੇ ਵੀ ਆਪਣੇ ਆਪ ਨੂੰ ਦੇਖਦੇ ਹਾਂ ਨਾ ਕਿ ਸਾਡਾ ਮੇਨ ਪਰਪਸ ਕੀ ਹੈ। ਇਹਨੂੰ ਸਿੰਪਲ ਵਰਡਸ 'ਚ ਮੈਂ ਸਮਝਾਉਣ ਦੀ ਕੋਸ਼ਿਸ਼ ਕਰਨੀ ਹਾਂ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਹਟ ਕੇ ਜਦੋਂ ਕੋਈ ਇਨਸਾਨ ਆਪਣੇ ਨੈਚੁਰਲ ਫਲੋ 'ਚ ਆ ਜਾਂਦਾ, ਉਹ ਸਾ ਅਸੀਂ ਡਿਵਾਈਨ ਨਾਲ ਕਨੈਕਟ ਹੋ ਜਾਂਦੇ ਹਾਂ, ਇਸ ਯੂਨੀਵਰਸ ਨਾਲ ਕਨੈਕਟ ਹੋ ਜਾਂਦੇ ਹਾਂ, ਕੁਦਰਤ ਨਾਲ ਕਨੈਕਟ ਹੋ ਜਾਂਦੇ ਹਾਂ। ਜਦੋਂ ਅਸੀਂ ਉਸ ਤਰੀਕੇ ਨਾਲ ਰਾਹ 'ਤੇ ਚੱਲਦੇ ਹਾਂ ਨਾ, ਉਹਨੂੰ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਡਿਵਾਈਨ ਆਰਡਰ ਦੇ ਅਕੋਰਡਿੰਗ ਚੱਲ ਰਹੇ ਹਾਂ।
ਹੂੰ
ਸੋ ਅਗਰ ਤੁਹਾਡੇ ਅੰਦਰ ਕਾਮ ਨਹੀਂ ਹੈਗਾ ਗਾ, ਤਾਂ ਤੁਸੀਂ ਆਬਵੀਅਸਲੀ ਰੇਪ ਵੱਲ ਜਾਓਗੇ ਹੀ ਨਹੀਂ, ਹੈ ਨਾ?
ਹੂੰ ਹੂੰ
ਤੁਹਾਡੇ ਅੰਦਰ ਕ੍ਰੋਧ ਨਹੀਂ ਹੈਗਾ ਤਾਂ ਤੁਹਾਡੇ ਅਰਾਊਂਡ ਚੀਜ਼ਾਂ ਕਨਫਲਿਕਟ ਹੋਣਗੀਆਂ ਹੀ ਨਹੀਂ।
ਹੂੰ
ਸੋ ਤੁਸੀਂ ਡਿਵਾਈਨ ਆਰਡਰ 'ਚ, ਤੁਸੀਂ ਹੁਕਮ ਦੇ ਵਿੱਚ ਚੱਲਣਾ ਹੁੰਦਾ ਤਾਂ ਕਿ ਇਹ ਚੀਜ਼ਾਂ ਨਾ ਹੋਣ।
ਹੂੰ
ਅਸੀਂ ਕਹਿੰਦੇ ਹਾਂ ਕਿ ਹੁਕਮ ਇਹ ਹੈ ਕਿ ਚੀਜ਼ਾਂ ਹੋ ਰਹੀਆਂ ਨੇ, ਹੁਕਮ ਇਹ ਨਹੀਂ ਹੈ ਚੀਜ਼ਾਂ ਹੋ ਰਹੀਆਂ ਨੇ, ਹੁਕਮ ਦੇ ਅਕੋਰਡਿੰਗ ਅਸੀਂ ਨਹੀਂ ਚੱਲ ਰਹੇ, ਇਸ ਕਰਕੇ ਇਹ ਚੀਜ਼ਾਂ ਹੋ ਰਹੀਆਂ ਨੇ।
ਹੂੰ ਹੂੰ ਮਤਲਬ ਅ, ਹੁਕਮ ਉਹ ਚੀਜ਼ ਨਹੀਂ ਵੀ ਸਭ ਰੱਬ ਕਰ ਰਿਹਾ, ਫਿਰ ਆਪਾਂ ਅਗੇਨ ਕਿ ਅ, ਉਹਨੇ ਜਿਹੜੇ ਜਿਹੜਾ ਡਿਵਾਈਨ ਆਰਡਰ ਹੈ ਉਹਨੂੰ ਆਪਾਂ ਸਮ- ਸਮਝਣ 'ਚ ਭੁਲੇਖਾ ਖਾ ਰਹੇ ਹਾਂ।
ਨਹੀਂ। ਹੂੰ
ਇੱਕ ਹੋਰ ਕੁਐਸਚਨ ਆ ਰਿਹਾ, ਜਿਵੇਂ ਹੁਣੇ ਤੁਸੀਂ ਵਿ- ਵਿਕਾਰਾਂ ਦੀ ਗੱਲ ਕੀਤੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਹਨਾ? ਅ, ਆਪਾਂ ਨਾਰਮਲੀ ਇੱਕ ਟਰਮ ਆਪਾਂ ਬੋਲਦੇ ਹੁੰਦੇ ਹਾਂ ਕਿ excess of everything is bad, ਠੀਕ ਹੈ?
ਹੂੰ
ਕੋਈ ਵੀ ਚੀਜ਼ ਐਕਸੈਸ ਦੇ ਵਿੱਚ ਬੁਰੀ ਹੈ, ਮੋਡਰੇਸ਼ਨ ਦੇ ਵਿੱਚ ਸਭ ਸਹੀ ਹੈ। ਤਾਂ ਕੀ ਆਪਾਂ ਇਹ ਕਹਿ ਸਕਦੇ ਹਾਂ ਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜਾ ਹੈਗਾ, ਅਗਰ ਮੋਡਰੇਸ਼ਨ ਦੇ ਦੇ ਵਿੱਚ ਹੈਗਾ ਤਾਂ it's good?
ਸਾਡੇ ਐਜ਼ ਅ ਹਿਊਮਨ ਸਾਡੇ ਸਾਰਿਆਂ ਦੇ ਅੰਦਰ ਫੀਲਿੰਗਸ ਹੈਗੀਆਂ ਨੇ, ਇਮੋਸ਼ਨਸ ਹੈਗੇ ਨੇ। ਉਹਨਾਂ ਇਮੋਸ਼ਨਸ ਨੂੰ ਜਦੋਂ ਅਸੀਂ ਕੰਟਰੋਲਡ ਮੈਨਰ ਦੇ ਵਿੱਚ ਨਹੀਂ ਰੱਖਦੇ ਨਾ, ਤਾਂ ਉਹ ਵਿਕਾਰਾਂ ਦਾ ਨਾਮ ਅਸੀਂ ਉਦੋਂ ਹੀ ਉਹਨਾਂ ਨੂੰ।
ਹੂੰ
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਨੇ ਕਿ ਜਦੋਂ ਤੁਹਾਡੇ ਇਮੋਸ਼ਨਸ ਆਪਣਾ ਇੱਕ ਕਹਿ ਸਕਦੇ ਹਾਂ ਇੱਕ ਬਾਊਂਡਰੀ ਕ੍ਰੋਸ ਕਰ ਚੁੱਕੇ ਨੇ, ਉਸ ਤੋਂ ਬਾਅਦ ਹੀ ਆਪਾਂ ਉਹਨਾਂ ਨੂੰ ਨਾਮ ਦਿੱਤਾ ਹੈ ਇਹ ਸਾਰੇ ਪੰਜ ਵਿਕਾਰਾਂ ਦਾ।
ਬਾਊਂਡਰੀਜ਼ ਕੀ ਨੇ? ਬਾਊਂਡਰੀਜ਼ ਕਿਹਨੇ ਸੈੱਟ ਕੀਤੀਆਂ?
ਬਾਊਂਡਰੀਜ਼ ਆਪਾਂ ਨਹੀਂ ਸੈੱਟ ਕੀਤੀਆਂ, ਬਾਊਂਡਰੀਜ਼ ਸਾਨੂੰ ਆਟੋਮੈਟਿਕਲੀ ਪਤਾ ਚੱਲ ਜਾਂਦੀਆਂ ਨੇ ਜਦੋਂ ਅਸੀਂ ਕਿਸੇ ਵੀ ਚੀਜ਼ ਨੂੰ ਓਵਰ ਕਰ ਰਹੇ ਹੁੰਦੇ ਹਾਂ।
ਓਕੇ।
Let us suppose ਕਿ ਸਾਡੇ ਅੰਦਰ ਇੱਕ ਹਲਕਾ ਜਿਹਾ ਕੋਈ ਸਿਚੁਏਸ਼ਨ ਆਈ, ਮੈਨੂੰ ਉਸ ਸਿਚੁਏਸ਼ਨ ਨੇ ਟ੍ਰਿਗਰ ਕੀਤਾ, ਠੀਕ ਹੈ, ਮੈਨੂੰ ਉਹ ਗੁੱਸਾ ਆਇਆ, but for the time being ਮੈਂ ਉਹਨੂੰ ਰਿਲੈਕਸ ਹੋ ਗਈ।
ਹੂੰ
ਬਟ ਜੇ ਮੈਂ ਉਸ ਗੁੱਸੇ ਦੇ ਵਿੱਚ ਆ ਕੇ ਚੀਜ਼ ਕਰ ਲਈ, ਕੁਛ ਅੱਗੇ ਚੀਜ਼ਾਂ ਖਰਾਬ ਕਰਤੀਆਂ, ਤਾਂ ਓਬਵੀਅਸਲੀ ਮੈਂ ਇੱਕ ਆਪਣੀ ਬਾਊਂਡਰੀ ਕ੍ਰੋਸ ਕਰਤੀ, ਜਿੱਥੇ ਮੈਨੂੰ ਸਮਝ ਆ ਗਈ ਸੀ ਕਿ ਇਹਨੂੰ ਮੈਨੂੰ ਕੰਟਰੋਲ ਕਰਨ ਦੀ ਲੋੜ ਹੈਗੀ ਆ ਜਾਂ ਮੈਨੂੰ ਇਹਨੂੰ ਰਿਅਲਾਈਜ਼ ਕਰਨ ਦੀ ਲੋੜ ਹੈਗੀ ਆ।
ਹੂੰ ਹੂੰ
ਸੋ ਮੈਂ ਹੀ ਮੇਰੇ ਲਈ ਬਾਊਂਡਰੀ ਸੈੱਟ ਕਰਦੀ ਹਾਂ according to my soul power.
ਹੂੰ Emotions ਨੂੰ ਕੰਟਰੋਲ ਕਰਨਾ ਜਾਂ ਜੇ ਆਪਾਂ ਕਹੀਏ ਵਿਕਾਰਾਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਕੰਟਰੋਲ ਦੇ ਵਿੱਚ ਚਾਹੀਦੇ ਹੈ। ਕੰਟਰੋਲ ਕਰਨਾ Do you think ਕਿ ਕੰਟਰੋਲ ਕਰਨਾ is equal to ਸਪਰੈਸ਼ਨ, ਕਿ ਤੁਸੀਂ ਸਪਰੈਸ ਕਰ ਰਹੇ ਹੋ ਆਪਦੀਆਂ ਫੀਲਿੰਗਸ?
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਕੰਟਰੋਲਡ ਫਾਰਮ 'ਚ ਨਹੀਂ ਚਾਹੀਦੇ। ਮੈਂ ਫਿਰ ਦੁਬਾਰਾ ਐਕਸਪਲੇਨ ਕਰਦੀ ਹਾਂ ਕਿ ਇਮੋਸ਼ਨਸ ਜਦੋਂ ਸਾਡੇ ਓਵਰਪਾਵਰ ਹੋ ਜਾਂਦੇ ਨੇ ਸਾਡੇ ਉੱਤੇ, ਉਹਨਾਂ ਨੂੰ ਆਪਾਂ ਨਾਮ ਦੇ ਰਹੇ ਹਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਸੋ ਪਹਿਲਾਂ ਸਿਰਫ ਇਮੋਸ਼ਨਸ ਸੀਗੇ ਸਾਡੇ, ਸਾਡੀਆਂ ਫੀਲਿੰਗਸ ਸੀਗੀਆਂ।
ਹੂੰ
ਜਦੋਂ ਉਹਨਾਂ ਨੇ ਇੱਕ ਹੱਦ ਕ੍ਰਾਸ ਕੀਤੀ, ਅਸੀਂ ਉਹਨਾਂ ਨੂੰ ਵਿਕਾਰ ਦੇ ਉਹ ਅਸੀਂ ਆਪਣੇ ਵੱਲ ਵਿਕਾਰ ਅਟਰੈਕਟ ਕਰ ਲਏ।
ਠੀਕ ਹੈ।
ਸੋ ਅਸੀਂ ਉਹਨੂੰ ਕੰਟਰੋਲ ਨਹੀਂ ਕਰਨਾ ਹੁੰਦਾ। I think ਇਹ ਇੱਕ ਡਿਫਰੈਂਟ ਟੌਪਿਕ ਹੋ ਜਾਣਾ ਹੈ ਕਿ ਆਪਾਂ ਉਹਨੂੰ ਫਲੋ ਕਰਵਾਉਣਾ ਹੁੰਦਾ ਆ, ਰਿਲੀਜ਼ ਕਰਨਾ ਹੁੰਦਾ ਆ, ਆਪਾਂ ਕੰਟਰੋਲ ਨਹੀਂ ਕਰਨਾ ਹੁੰਦਾ। ਫਲੋ ਫਲੋ 'ਚ ਮੇਬੀ ਕੰਟਰੋਲ ਵਰਡ ਯੂਜ਼ ਹੋ ਗਿਆ, ਬਟ ਹਾਂ, ਅਸੀਂ ਉਹਨੂੰ ਕੰਟਰੋਲ ਮਤਲਬ ਸਪਰੈਸ ਦੀ ਗੱਲ ਨਹੀਂ ਮੈਂ ਕਰ ਰਹੀ, ਬਟ ਇਨ ਅ ਕੰਟਰੋਲ ਵੇ ਆਪਾਂ ਡੀਲ ਕਰਨਾ ਹੁੰਦਾ ਉਸ ਚੀਜ਼ ਨੂੰ।
ਹੂੰ ਸੋ ਕਾਫੀ ਸਾਰੇ ਇੱਕ ਟੌਪਿਕ ਤੋਂ ਕਾਫੀ ਸਾਰੇ ਸਬ ਟੌਪਿਕਸ ਨਿਕਲੇ ਆਏ ਸੀ, ਸੋ ਅਸੀਂ ਉਹ ਡਿਸਕਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਹਾਡਾ ਅ, ਜੋ ਮੈਂ ਸਵਾਲ ਕੀਤਾ ਸੀਗਾ ਉਸ ਬਾਰੇ ਤੇ ਅ, ਜੋ ਅ, ਅਸੀਂ ਬਾਕੀ ਟੌਪਿਕਸ ਡਿਸਕਸ ਕੀਤੇ ਉਹਨਾਂ ਬਾਰੇ ਤੁਹਾਡੀ ਕੀ ਰਾਏ ਹੈ, ਤੁਸੀਂ ਪਲੀਜ਼ ਕਮੈਂਟ ਸੈਕਸ਼ਨ 'ਚ ਜ਼ਰੂਰ ਸ਼ੇਅਰ ਕਰਿਓ। ਤਾਂ ਆਪਾਂ ਮਿਲਦੇ ਹਾਂ।
ਸੋ ਇਨਸਾਫ ਤੇ ਨਾ ਇਨਸਾਫੀ ਜਿਹੜਾ ਕਨਸੈਪਟ ਹੈ ਨਾ, ਉਹ ਹਿਊਮਨ ਕਨਸੈਪਟ ਹੀ ਹੈਗਾ ਆ। ਇਨਸਾਫ ਨਾ ਇਨਸਾਫ ਨੇਚਰ ਦੇ ਵਿੱਚ ਨਹੀਂ ਹੁੰਦਾ। ਨੇਚਰ 'ਚ ਸਿਰਫ ਤੇ ਸਿਰਫ ਬੈਲੈਂਸ ਹੁੰਦਾ ਆ।
ਤੇ ਜੇ ਆਪਾਂ ਨੇਚਰ ਦੇ ਵਿੱਚ ਸਿਰਫ ਬੈਲੈਂਸ ਹੁੰਦਾ ਤੇ ਇਨਸਾਫ ਹਿਊਮਨ ਕਨਸੈਪਟ ਹੈ, ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਕੋਈ ਬੰਦਾ ਏਥੀਸਟ ਹੈ ਤੇ ਕੋਈ ਬੰਦਾ ਥੀਸਟ ਹੈ। ਇਹ ਮੈਨੂੰ ਤਾਂ ਸਟਰੋਂਗਲੀ ਲੱਗ ਰਿਹਾ ਵੀ ਇਹ ਚੀਜ਼ਾਂ ਦੀ ਡੈਫੀਨੇਸ਼ਨ ਜਿਹੜੀ ਹੈਗੀ ਉਹ ਚੇਂਜ ਕਰਨ ਦੀ ਜ਼ਰੂਰਤ ਹੈ।
ਹਮ ਬਿਲਕੁਲ। ਸੋ ਅਗਰ ਤੁਹਾਡੇ ਵੀ ਕੁਝ ਵਿਊ ਪੁਆਇੰਟਸ ਹੈਗੇ ਇਹਨਾਂ ਚੀਜ਼ਾਂ ਨੂੰ ਲੈ ਕੇ, ਡੈਫੀਨੇਟਲੀ ਸ਼ੇਅਰ ਕਰੋ ਤਾਂ ਕਿ ਅਸੀਂ ਵੀ ਉਹਨਾਂ ਚੀਜ਼ਾਂ ਨੂੰ ਰਿਵਿਊ ਕਰਕੇ ਦੇਖ ਸਕੀਏ ਕਿ ਕਿੱਥੇ ਅਸੀਂ ਲੈਪਸ ਕਰ ਰਹੇ ਹਾਂ ਜਾਂ ਕਿੱਥੇ ਕਿਹੜੀ ਚੀਜ਼ ਲੈਪਸ ਕਰ ਰਹੀ ਹੈ। ਸੋ ਮਿਲਦੇ ਹਾਂ ਨੈਕਸਟ ਕੁਐਸਚਨ ਦੇ ਨਾਲ ਨੈਕਸਟ ਵੀਡੀਓ ਦੇ ਵਿੱਚ। Thank you so much.